ਗੁਗਵਾੜਾ ਸ਼ਹਿਰ ਤੇ ਜਮਾਲਪੁਰ ਨੇੜੇ ਅੱਜ ਸਵੇਰੇ ਇੱਕ ਪੰਜਾਬ ਰੋਡ ਵੇਸਪਾਸ ਦੀ ਸੜਕ ਤੇ ਖੜੀ ਖਰਾਬ ਗੱਡੀ ਨਾਲ ਭਿਆਨਕ ਟੱਕਰ ਹੋ ਗਈ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਬਸ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਜਦਕਿ ਪਾਸ ਵਿੱਚ ਸਵਾਰ ਕਈ ਸਵਾਰੀਆਂ ਅਤੇ ਡਰਾਈਵਰ ਪ੍ਰਭਜਿੰਦਰ ਸਿੰਘ ਨੂੰ ਗੰਭੀਰ ਸੱਟਾਂ ਵੱਜੀਆਂ ਹਨ ਰਾਹਗੀਰਾਂ ਨੇ ਦੱਸਿਆ ਕਿ ਇੱਕ ਗੱਡੀ ਜੋ ਸਬਜ਼ੀਆਂ ਲੈ ਕੇ ਜਾ ਰਹੀ ਸੀ ਉਸ ਦਾ ਟਾਇਰ ਰਾਹ ਵਿੱਚ ਖੁੱਲ ਜਾਣ ਕਰਕੇ ਗੱਡੀ ਸੜਕ ਦੇ ਵਿੱਚ ਘਾਰ ਰੁਕ ਗਈ ਇਸ ਦੌਰਾਨ ਪਿੱਛੇ ਤੋਂ ਤੇਜ਼ ਰਫ਼ਤਾਰ ਨਾਲ ਆ ਰਹੀ ਰੋਡਵੇਸ ਬੱਸ ਅਚਾਨਕ ਉਸ ਨਾਲ ਟਕਰਾ ਗਈ ਜਿਸ ਨਾਲ ਇੱਕ ਗੰਭੀਰ ਹਾਦਸਾ ਵਾਪਰ ਗਿਆ ਬੱਸ ਡਰਾਈਵਰ ਪ੍ਰਪਿੰਦਰ ਸਿੰਘ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਚਲੰਦਰ ਜਾ ਰਹੇ ਸਨ ਕਿ ਅਚਾਨਕ ਅੱਗੇ ਚਾਰ ਇੱਕ ਹੋਰ ਕਾਰ ਨੇ ਬ੍ਰੇਕ ਲਗਾ ਦਿੱਤੀ ਜਿਸ ਨਾਲ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਟੱਕਰ ਹੋ ਗਈ ਹਾਦਸੇ ਵਿੱਚ ਜ਼ਖਮੀਆਂ ਸਵਾਰੀਆਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ ਹੱਥ ਸੇ ਦੀ ਜਾਣਕਾਰੀ ਮਿਲਦੇ ਹੀ ਸਥਾਨਕ ਲੋਕ ਮੌਕੇ ਤੇ ਇਕੱਠੇ ਹੋ ਗਏ ਅਤੇ ਜ਼ਖਮਿਆਂ ਦੀ ਮਦਦ ਲਈ ਅੱਗੇ ਆਏ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਹਾਂਜੀ ਪੁਨੀਤ ਪੁਨੀਤ ਹਾਂਜੀ ਮੈਡਮ ਕਿੱਥੋਂ ਕਿੱਥੇ ਚੜ੍ਹ ਰਹੇ ਸੀ ਤੁਸੀਂ ਕਿੱਥੇ ਹਾਂਜੀ ਇੱਧਰ ਦੇਖਣਾ ਮੈਡਮ ਲੁਧਿਆਣੇ ਤੋਂ ਲੁਧਿਆਣੇ ਤੋਂ ਕਿੱਥੇ ਜਾਣਾ ਸੀਗਾ ਜੀ ਅੰਮ੍ਰਿਤਸਰ ਹਾਂਜੀ ਅੰਮ੍ਰਿਤਸਰ ਇਹ ਹੋਇਆ ਕਿੱਦਾਂ ਐਕਸੀਡੈਂਟ ਮੈਡਮ ਪਤਾ ਨਹੀਂ ਉਹਨਾਂ ਨੂੰ ਸ਼ਾਇਦ ਅਪੂ ਲਿਖਿਆ ਨਹੀਂ ਹਾਂਜੀ ਟਰੱਕ ਚ ਵੱਜਾ ਹੋਇਆ ਕਿੱਦਾਂ ਜੀ ਪਤਾ ਨਹੀਂ ਕੀ ਚੀਜ਼ ਨਾ ਹੋਇਆ ਪਾਸਲ ਟਰੱਕ ਇਆ ਬੱਸ ਹਾਂ ਸਵਾਰੀਆਂ ਠੀਕ ਆ ਜੀ ਤਕਰੀਬਨ ਹਾਂਜੀ ਹਾਂ ਤੁਹਾਡੇ ਜਿਆਦਾ ਤਾਂ ਨਹੀਂ ਸੱਟ ਲੱਗੀ ਜੀ ਹਾਂਜੀ ਹਾਂਜੀ ਨਾਮ ਪ੍ਰਭ ਪ੍ਰਭਜਿੰਦਰ ਸਿੰਘ ਜੀ ਹਾਂ ਕਿੱਥੋਂ ਕਿੱਥੇ ਜਾ ਰਹੇ ਸੀ ਸਰ ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ ਤੇ ਗੱਡੀ ਕਿਹੜੀ ਆ ਆਪਣੀ ਪੰਨ ਬੱਸ ਤੇ ਸਾਰੇ ਲੁਧਿਆਣੇ ਤੋਂ ਕਿੱਥੇ ਜਾਣਾ ਸੀ ਜਲੰਧਰ ਜੀ ਤੇ ਹੋਇਆ ਕਿਦਾਂ ਐਕਸੀਡੈਂਟ ਸਰ ਉਹ ਜਿਹੜੀ ਹੋ ਗਿਆ ਗੱਡੀ ਖਰਾਬ ਕਰੀ ਜਾ ਮਗਰ ਜੀਬ ਵਾਲੇ ਜਦੋਂ ਜੱਕ ਤਾਂ ਬ੍ਰੇਕ ਮਾਰਤੀ ਐ ਹਾਂਜੀ ਤਾਂ ਮੈਂ ਬ੍ਰੇਕ ਕੋਈ ਲੱਗੀ ਤਾਂ ਬਥੇਰੀ ਇਹ ਦੇਖੋ ਕਿੰਨੀ ਲੱਗੀ ਬ੍ਰੇਕ ਹਾਂਜੀ ਤਾਰ ਕਿਦਾਂ? ਜਗਦਾੰਬਰੇ। ਸਵਾਰੀਆਂ ਕਿਦਾਂ ਠੀਕ ਆ ਸਾਰੀਆਂ? ਆਹ ਸਵਾਰੀਆਂ ਠੀਕ ਆ ਮਾੜੀ-ਮੋੜੀ ਲੱਗੀ। ਹਾਂਜੀ। ਟੋਟਲ ਸਵਾਰੀਆਂ ਕਿੰਨੀਆਂ ਸੀ ਸਾਰੇ ਇਹਦੇ 'ਚ? ਥੋੜਾ ਟਵਾਰੀਆਂ ਹੋਣੀਆਂ। ਜਿਆਦਾ ਟਵਾਰੀਆਂ ਹੋਣੀਆਂ। ਤੁਹਾਡੀ ਸਿਰ ਠੀਕ ਆ? ਬੱਜ ਠੀਕ ਆ। ਸਾਰੇ ਠੀਕ ਆ ਸਵਾਰੀਆਂ? ਹਾਂਜੀ ਹਾਂਜੀ। ਮੈਂ ਫਗਵਾੜੇ ਤੋਂ ਆਂਦਾ ਸੀਗੀ। ਹੂੰ। ਤੇ ਗ੍ਰਹਿਣ ਜਾਂਦਾ ਸੀ ਪਹਿਲਾਂ ਉਹ ਗੱਡੀ ਖੜੀ ਸੀ। ਉਹਦਾ ਐਕਸੀਡੈਂਟ ਹੋਇਆ। ਟਾਇਰ ਪੈਂਚਰ ਹੋ ਗਿਆ। ਟਾਇਰ ਨਿਕਲ ਕੇ ਉਧਰ ਚਲ ਗਿਆ। ਉਸ ਤੋਂ ਬਾਅਦ ਰਫਤਾਰ ਤੋਂ ਦਿੱਲੀ ਤੋਂ ਗੱਡੀ ਆਈ। ਮਗਰ ਬਸ ਸੀ ਆਪਣੀ ਪੰਜਾਬ ਰੋਡ 'ਤੇ। ਉਹਦੇ ਐਕਸਲ ਟੱਟ ਕੇ ਦੂਜੀ ਸਾਈਡ ਤੇ ਗਿਆ ਸੀ ਤੇ ਹੋਰ ਗੁਣੇ ਰਸਤੇ ਦੀ ਕਿਤੇ ਉਹਨੇ ਇਸ ਸਾਈਡ ਤੇ ਨਹੀਂ ਕੀਤੀ ਇਸ ਕਰਕੇ ਐਕਸੀਡੈਂਟ ਬਾਸ ਵਿੱਚ ਬਾਸ ਵਿੱਚ ਕਿੰਨੀਆਂ ਸਵਾਰੀਆਂ ਸੀ ਕੁਝ ਪਤਾ ਬਾਸ ਵਿੱਚ ਪੂਰੀ ਫੌਲ ਸਵਾਰੀਆਂ ਸੀ ਸਾਰੇ ਕਾਫੀ ਕਿੱਥੇ ਕਿੱਥੇ ਜਾ ਰਹੇ ਸੀ ਕੁਝ ਪਤਾ ਇਹ ਲੁਧਿਆਣੇ ਤੋਂ ਜਲੰਧਰ ਜਾ ਰਹੀ ਸੀ ਲੁਧਿਆਣੇ ਤੋਂ ਜਲੰਧਰ ਜਾ ਰਹੀ ਸੀ ਤੇ ਕਿੰਨੀਆਂ ਕਿਥਵਾਰੀਆਂ ਦੇ ਛੱਟਾ ਚੋੜੀਆਂ ਸਵਾਰੀਆਂ ਲੱਗੀਆਂ 20 25 ਦੇ ਛੱਟਾ ਲੱਗੀਆਂ ਜੀ ਤੇ ਸਾਰੇ ਉਹਨੂੰ ਇੱਥੇ ਜਮਾਲਪੁਰ ਦਾ ਡਾਕਟਰ ਨੇ ਹਸਪਤਾਲ ਹੀ ਪਹੁੰਚਾਇਆ ਠੀਕ ਠਾਕ ਬੰਦੇ ਸਾਰੇ ਨਹੀਂ ਦੋ ਚਾਰ ਬੰਦੇ ਸੀਰੀਅਸ ਹੋ ਗਏ ਬਾਕੀ ਉਹ ਦਿਮਾਲਪੁਰ ਹਸਪੀਟਲ ਕਿੱਥੇ ਦਾ ਦਿਮਾਲਪੁਰ ਆਪਣੇ ਡਾਕਟਰ ਜੀ ਇੱਥੇ ਉਹ ਪਹੁੰਚਾਇਆ ਬਾਕੀ ਨਹੀਂ ਲੈ ਕੇ ਘਰਾਇਆ ਜਾਂ ਫੋੜੇ ਤੇ ਲੈ ਕੇ ਮਰੀ ਮੇਰਾ ਨਾਈ ਬੱਗਾ ਜੀ ਹਾਂ ਸਾਰੀ ਇੱਕ ਜਿਹੜਾ ਬੱਸ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਕੀ ਇਹਦਾ ਮਤਲਬ ਕਿ ਜਾਣਕਾਰੀ ਦਿਓ ਭਾਜੀ ਇਹ ਸਵੇਰੇ ਪਹਿਲਾਂ ਇੱਕ ਗੱਡੀ ਆਈ ਸ਼ਿਮਲਾ ਮਿਰਚ ਸਬਜ਼ੀ ਦੀ ਭਰੀ ਹੋਈ ਸੀ ਇਹ ਜਲੰਧਰ ਜਾ ਰਹੀ ਸੀ ਜੀ ਇਹਦਾ ਟਾਇਰ ਖੁੱਲ ਗਿਆ ਜੀ ਇਹ ਵਿੱਚ ਸੜਕ ਤੇ ਜੀ ਉੱਥੇ ਰੋਕੀ ਪਿੱਛੋਂ ਜੀ ਇੱਕ ਗੱਡੀ ਬਲੈਰੋ ਆਈ ਆ ਜੀ ਉਹ ਉਹ ਨੂੰ ਕੰਟਰੋਲ ਕਰਦਿਆ ਕਰਦਿਆ ਜੀ ਪਿੱਛੋਂ ਬੱਸ ਵਾਲੇ ਨੇ ਜੀ ਬਹੁਤ ਸਪੀਡ ਨਾਲ ਮਾਰੀ ਤੇ ਸਵਾਰੀਆਂ ਕਿੰਨੀਆਂ ਠੀਕ ਪਤਾ ਕੁਝ ਬੱਸ ਜੀ ਸਵਾਰੀਆਂ ਬਹੁਤ ਸੀ ਹੈ ਜੀ ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਹੈ ਜੀ ਕਿੰਨੀਆਂ ਕਿ ਸੱਟਾਂ ਲੱਗੀਆਂ ਕਿੰਨੇ ਕਿ ਸਵਾਰੀ ਬਹੁਤਾ ਬਚਾ ਹੈਗਾ ਆ ਜੀ ਠੀਕ ਹੈ ਨਾ ਬਾਕੀ ਦਵਾਈ ਦੂਈ ਲੈ ਕੇ ਮੈਂ ਨਿਕਲ ਗਿਆ ਤੇ ਹੋਇਆ ਕਿਦਾਂ ਐਕਸੀਡੈਂਟ ਕੁਝ ਪਤਾ ਹੋਇਆ ਜੀ ਇਹ ਬਲੈਰੋ ਆਰੀ ਜੋ ਰਾਜਸਥਾਨ ਵੱਲੋਂ ਆਈ ਸਬਜ਼ੀ ਦੀ ਭਰੀ ਜੀ ਉਹਦਾ ਜੀ ਰਿਮ ਖੁੱਲ ਗਿਆ ਜੀ ਚੱਕਾ ਕਾਕਾ ਕੋਲੇ ਗੱਡੀ ਜੀ ਗੱਬੇ ਰੋਗੀ ਆ ਪਿੱਛੋਂ ਗੱਡੀ ਆਈ ਅੱਥੋਂ ਬਾਸ ਵਾਲੇ ਦੀ ਓਵਰ ਸਪੀਡ ਸੀਗੀ ਜਿਹੜੀ ਬਲੇਰੋ ਸੀ ਉਹ ਰੋਕਦਿਆ ਰੋਕਦਿਆ ਜੀ ਪਿੱਛੋਂ ਬਾਸ ਵਾਲੇ ਨੇ ਬਹੁਤ ਸਪੀਡ ਤੇ ਮਾਰੀ ਆ ਜੀ ਤੇ ਸਵਾਰੀਆਂ ਇੱਥੇ ਹੀ ਆ ਜਾਂ ਕਿਦਾਂ ਸਵਾਰੀਆਂ ਜੀ ਚਲੇ ਗਈਆਂ ਇਹ ਕੋਈ ਹਸਪੀਟਲ ਕੋਈ ਮਾਰਾ ਅੱਗੇ ਵਿੱਚੋਂ ਲੋਗਲ ਡਾਕਟਰ ਤੇ ਦਵਾਈਆਂ ਲੈ ਲੈ ਪਤਾ ਲੱਗਾ ਜੀ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਬੱਸ ਜੀ ਗਲੰਦਰ ਜਾ ਰਹੀ ਸੀ ਆਈ ਕਿਧਰੋਂ ਸੀਗੀ ਆਈ ਲੁਧਿਆਣੇ ਵੱਲੋਂ ਆ ਜੀ ਲੁਧਿਆਣੇ ਤੋਂ ਜਿਲੰਦਰ ਕੁ ਜਾ ਰਹੇ ਸੀ ਤੇ ਹੋਇਆ ਕਿਦਾਂ ਸਰ ਆ ਵੀਰ ਜੀ ਮੇਰੇ ਕੈਕਟਰ ਖਰਾਬ ਸੀ ਆ ਗੱਡੀ ਵਾਲੇ ਮੇਰੇ ਬ੍ਰੇਕ ਮਾਰੀ ਤੇ ਬ੍ਰੇਕ ਲੱਗਦੀ ਨਹੀਂ ਰਹੀ ਪੂਰੀ ਫਟੋ ਕਰਕੇ ਨਹੀਂ ਦੇ ਬ੍ਰੇਕ ਬੱਜੀ ਆ ਤੇ ਉਹ ਗੱਡੀ ਉਹ ਜੱਕਣਾ ਬ੍ਰੇਕ ਮਾਰੀ ਤੇ ਗੱਡੀ ਵਿੱਚ ਤੇ ਸਵਾਰੀਆਂ ਕਿਦਾਂ ਠੀਕ ਆ ਜੀ ਸਵਾਰੀ ਦਾ ਬਚਾਇਆ ਮਾੜੀ ਮੋੜੀ ਸੱਟਾਂ ਲੱਗੀਆਂ ਪਰ ਸਵਾਰੀ ਟ੍ਰੈਵਲ ਠੀਕ ਆ ਜੀ ਆਪਣਾ ਹਾਂਜੀ ਟ੍ਰੈਵਲ ਉਹ ਸਾਡੇ ਗੋਡੇ ਤੇ ਲੱਗੀ ਗਈ ਆ ਹਾਂਜੀ ਤੇ ਬਾਕੀ ਬਚਾਲਦਾ ਸੋਰੀ ਤੇ ਆਏ ਆਪਣਾ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ ਸੀ ਜਿਲੰਦਰ ਜਾਣਾ ਸੀ ਜਿਲੰਦਰ ਆ